ਜੇ ਮਨੁੱਖ Chetan ਹੋ ਜਾਣ, ਤਾਂ ਦਬਦਬੇ ਅਤੇ ਟਕਰਾਅ ਦੀ ਲੋੜ ਖਤਮ ਹੋ ਜਾਵੇਗੀ। ਖੈਰ, ਜਦੋਂ ਅਸੀਂ ਟਕਰਾਅ ਦੀ ਗੱਲ ਕਰਦੇ ਹਾਂ, ਤਾਂ ਇਹ ਸਿਰਫ ਮਨੁੱਖਾਂ ਵਿੱਚ ਹੀ ਨਹੀਂ ਹੈ। ਦੇਸ਼, ਨਸਲਾਂ, ਧਰਮਾਂ ਦੇ ਰੂਪ ਵਿੱਚ ਹਮੇਸ਼ਾ ਟਕਰਾਅ ਰਹਿੰਦਾ ਹੈ। ਪਰ ਇਸ ਤੋਂ ਇਲਾਵਾ ਅਸੀਂ ਲਗਭਗ ਹਰ ਚੀਜ਼ ਨਾਲ ਟਕਰਾਅ ਵਿੱਚ ਹਾਂ। ਜੇ ਤੁਸੀਂ ਅੰਕੜਿਆਂ ਨੂੰ ਵੇਖੋ, ਤਾਂ ਪਿਛਲੇ 100 ਸਾਲਾਂ ਵਿੱਚ ਲਗਭਗ 70 ਤੋਂ 74% ਰੀੜ੍ਹ ਦੀ ਹੱਡੀ ਵਾਲੇ ਜੀਵਾਂ ਦੀ ਆਬਾਦੀ ਗਾਇਬ ਹੋ ਗਈ ਹੈ। 92% ਤਾਜ਼ੇ ਪਾਣੀ ਦਾ ਜਲ ਜੀਵਨ ਗਾਇਬ ਹੋ ਗਿਆ ਹੈ। ਅਸੀਂ ਇਸ ਤਰ੍ਹਾਂ ਜਾਰੀ ਰੱਖ ਸਕਦੇ ਹਾਂ, ਪਰ ਜ਼ਰੂਰੀ ਗੱਲ ਇਹ ਹੈ ਕਿ ਸਾਡੇ ਜੀਣ ਦਾ ਤਰੀਕਾ ਹੀ ਇੱਕ ਟਕਰਾਅ ਬਣ ਗਿਆ ਹੈ। ਜਿਸ ਮਿੱਟੀ ਤੇ ਅਸੀਂ ਚੱਲਦੇ ਹਾਂ, ਅਸੀਂ ਉਸ ਨਾਲ ਹੀ ਟਕਰਾਅ ਵਿੱਚ ਹਾਂ। ਅਸੀਂ ਨਹੀਂ ਜਾਣਦੇ ਕਿ ਕਿੰਨੇ ਖਰਬਾਂ ਕਿਸਮਾਂ ਦੇ ਜੀਵ ਜੋ ਅਸੀਂ ਆਪਣੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ, ਉਹ ਖਤਮ ਹੋ ਗਏ ਹਨ ਅਤੇ ਉਹ ਸਾਡੇ ਲਈ ਮੁੱਢਲਾ ਜੀਵਨ ਹਨ। ਇੱਥੇ ਜੋ ਕੁਝ ਵੀ ਹੈ, ਭਾਵੇਂ ਉਹ ਇੱਕ ਰੁੱਖ ਹੋਵੇ ਜਾਂ ਹਾਥੀ ਜਾਂ ਤੁਸੀਂ ਤੇ ਮੈਂ, ਮੁੱਢਲਾ ਜੀਵਨ ਸੂਖਮ ਜੀਵ ਹਨ। ਅਸੀਂ ਉਹਨਾਂ ਨਾਲ ਟਕਰਾਅ ਵਿੱਚ ਹਾਂ। ਇਸ ਦਾ ਮਤਲਬ ਹੈ ਕਿ ਅਸੀਂ ਅਸਲ ਵਿੱਚ ਜੀਵਨ ਨਾਲ ਟਕਰਾਅ ਵਿੱਚ ਹਾਂ ਅਤੇ ਜੀਵਨ ਬਣਾਉਣ ਦੀ ਪ੍ਰਕਿਰਿਆ ਨਾਲ ਅਤੇ ਜੀਵਨ ਬਣਾਉਣ ਦੀ ਸਮੱਗਰੀ ਨਾਲ। ਅਸੀਂ ਹਰ ਚੀਜ਼ ਨਾਲ ਟਕਰਾਅ ਵਿੱਚ ਹਾਂ। ਇਹ ਸਭ ਦੀ ਜੜ੍ਹ ਇਹ ਹੈ ਕਿ ਅਸੀਂ ਇੱਥੇ ਇੱਕ Chetan ਰੂਪ ਵਿੱਚ ਨਹੀਂ, ਬਲਕਿ ਮਜਬੂਰਨ ਜੀ ਰਹੇ ਹਾਂ। ਇਹ ਸਮਾਂ ਹੈ, ਇਹ ਸਮਾਂ ਹੈ ਕਿ ਮਜਬੂਰੀ ਅਤੇ ਪ੍ਰਵਿਰਤੀ ਦੇ ਅਸਤਿਤਵ ਤੋਂ Chetan ਅਸਤਿਤਵ ਦਾ ਸਫ਼ਰ ਸ਼ੁਰੂ ਹੋਵੇ। ਇਹ ਇਸ ਪੀੜ੍ਹੀ ਵਿੱਚ ਹੋਣਾ ਚਾਹੀਦਾ ਹੈ। ਜੇ ਅਸੀਂ ਸੱਚਮੁੱਚ ਇਸ ਧਰਤੀ ਨੂੰ ਬਦਲਣਾ ਚਾਹੁੰਦੇ ਹਾਂ, ਜੇ ਅਸੀਂ ਸਮਾਜਿਕ ਜੀਵਨ ਨੂੰ ਬਦਲਣਾ ਚਾਹੁੰਦੇ ਹਾਂ, ਜੇ ਅਸੀਂ ਧਰਤੀ ਤੇ ਸਾਰੇ ਟਕਰਾਅ ਨੂੰ ਖਤਮ ਕਰਨਾ ਚਾਹੁੰਦੇ ਹਾਂ, ਤਾਂ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਸੀਂ Chetan ਹੋਈਏ। Chetan ਹੋਣ ਦਾ ਕੀ ਅਰਥ ਹੈ? Chetan ਦਾ ਅਰਥ ਹੈ ਉਹ ਜੋ ਸੀਮਾਵਾਂ ਤੋਂ ਪਰੇ ਕੰਮ ਕਰਦਾ ਹੈ। ਜਦੋਂ ਤੁਸੀਂ ਜੀਵਨ ਨੂੰ ਆਪਣੇ ਭੌਤਿਕ ਸਰੀਰ ਦੀਆਂ ਸੀਮਾਵਾਂ ਤੋਂ ਪਰੇ, ਆਪਣੀਆਂ ਮਾਨਸਿਕ ਬਣਤਰਾਂ ਦੀਆਂ ਸੀਮਾਵਾਂ ਤੋਂ ਪਰੇ, ਆਪਣੀਆਂ ਵਿਸ਼ਵਾਸ ਪ੍ਰਣਾਲੀਆਂ ਦੀ ਸੀਮਾਵਾਂ ਤੋਂ ਪਰੇ ਵੇਖਣਾ, ਮਹਿਸੂਸ ਕਰਨਾ, ਅਨੁਭਵ ਕਰਨਾ ਸ਼ੁਰੂ ਕਰ ਦਿੰਦੇ ਹੋ, ਇਹ ਟਕਰਾਅ ਦਾ ਅੰਤ ਹੈ। ਚੇਤਨਾ ਬਾਹਰ ਨਿਕਲਣ ਦਾ Ikko Ik Rasta ਹੈ। ਆਓ ਇਸ ਨੂੰ ਸੰਭਵ ਕਰੀਏ।